ਹੈਲੋ ਦੋਸਤੋ, ਮੇਰਾ ਨਾਮ ਪਰਮਜੀਤ, ਤੁਹਾਡਾ ਇਸ ਚੈਨਲ ਤੇ ਸਵਾਗਤ ਕਰਦਾ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਦੇ ਆ ਪੰਜਾਬੀ ਕਿਤਾਬ ਅਪਸਰਾ ਬਾਰੇ, ਜਿਸ ਦੇ ਲੇਖਕ ਨੇ ਪ੍ਰੀਤ ਕੈਂਥ, ਤੇ ਇਸ ਕਿਤਾਬ ਦੇ ਕੁੱਲ ਪੰਨੇ ਨੇ 107 ਤੇ ਇਸ ਦੀ ਪੇਪਰ ਬੈਕ ਕੀਮਤ ਰੱਖੀ ਗਈ ਹੈ 220। ਤੇ ਇਸ ਕਿਤਾਬ ਨੂੰ ਪਬਲਿਸ਼ ਕੀਤਾ ਹੈ ਕਿਤਾਬ ਆਰਟ ਦੁਆਰਾ। ਤੇ ਜੇਕਰ ਹੁਣ ਗੱਲ ਕਰੀਏ ਆਪਾਂ ਇਸ ਕਿਤਾਬ ਦੇ ਕੰਟੈਂਟ ਬਾਰੇ ਕਿ ਇਸ ਕਿਤਾਬ ਦੀ ਕਹਾਣੀ ਕੀ ਹੈ, ਤਾਂ ਇਸ ਦਾ ਇੱਕ ਪਾਤਰ ਹੈ ਜੱਸੋ। ਉਹ ਔਰਤ ਹੈ ਜਿਹੜੀ ਉਹ ਸਾਰੀ ਹੀ ਔਰਤ ਬਰਾਦਰੀ ਦੀ ਗੱਲ ਕਰਦੀ ਹੈ, ਜਾਣੀ ਕਿ ਇੱਕ ਔਰਤ ਦੇ ਪਾਤਰ ਜ਼ਰੀਏ ਸਾਰੀ ਔਰਤਾਂ ਦੀ ਗੱਲ ਕੀਤੀ ਗਈ ਹੈ ਕਿ ਔਰਤ ਨਾਲ ਬਚਪਨ ਤੋਂ ਲੈ ਕੇ ਨੂੰਹ ਤੱਕ ਦੀ ਜੋ ਅਵਸਥਾ ਹੁੰਦੀ ਹੈ ਉਸ ਬਾਰੇ ਗੱਲ ਕੀਤੀ ਗਈ ਹੈ ਕਿ ਉਹਨਾਂ ਨੂੰ ਕਿੰਨਾ ਜ਼ਿਆਦਾ ਮਾਨਸਿਕ ਤੇ ਸਰੀਰਕ ਸ਼ੋਸ਼ਣ ਇੱਦਾਂ ਦੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਜੇਕਰ ਆਪਾਂ ਗੱਲ ਕਰੀਏ ਬਚਪਨ ਤੋਂ ਹੀ, ਤਾਂ ਮੁੰਡੇ ਤੇ ਕੁੜੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਕੀਤਾ ਜਾਂਦਾ ਹੈ। ਅੱਜ ਵੀ ਇਹ ਕੀਤਾ ਜਾਂਦਾ ਤੇ ਪਹਿਲਾਂ ਪਿਛਲੇ ਸਮਾਜ ਦੇ ਵਿੱਚ ਜ਼ਿਆਦਾ ਕੀਤਾ ਜਾਂਦਾ ਸੀ, ਜਿੱਥੇ ਕਿ ਖਾਣ ਪੀਣ ਤੋਂ ਲੈ ਕੇ ਹੋਰ ਚੀਜ਼ਾਂ ਲਿਆਉਣ ਤੱਕ, ਹੱਕ ਤੱਕ, ਵਿਚਾਰਾਂ ਦੀ ਆਜ਼ਾਦੀ, ਗੱਲ ਰੱਖਣ ਦੀ ਆਜ਼ਾਦੀ, ਉਹ ਸਾਰੀ ਮੁੰਡੇ ਨੂੰ ਜ਼ਿਆਦਾ ਸੀ। ਜਿਵੇਂ ਇਸ ਕਿਤਾਬ ਦੇ ਵਿੱਚ ਵੀ ਇੱਕ ਲਾਈਨ ਆਉਂਦੀ ਹੈ ਕਿ ਜੇ ਛੋਟਾ ਮੁੰਡਾ ਆਪਣੀ ਵੱਡੀ ਭੈਣ ਨੂੰ ਕੁੱਟ ਦਵੇ ਤਾਂ ਵੀ ਉਹਨੂੰ ਸਮਾਜ ਕੁਛ ਨਹੀਂ ਕਹਿੰਦਾ, ਉਹ ਐਦਾਂ ਕੁੱਟਦਾ ਜਿਵੇਂ ਉਹਦਾ ਹੱਕ ਹੋਵੇ। ਤਾਂ ਜੇ ਵੱਡੀ ਭੈਣ ਕੁੱਟੇ ਤਾਂ ਸਮਾਜ ਉਸ ਨੂੰ ਕਹਿੰਦਾ ਵੀ ਤੂੰ ਮੁੰਡੇ ਦੇ ਹੱਥ ਚੁੱਕਦੀ ਹੈ, ਤੂੰ ਐਦਾਂ ਕਰਦੀ ਹੈ, ਉਹ ਕਰਦੀ ਹੈ ਨਾ, ਤਾਂ ਬਹੁਤ ਕੁਝ ਸੁਣਾਇਆ ਜਾਂਦਾ ਹੈ। ਤਾਂ ਇਸ ਕਿਤਾਬ ਦੀ ਜੋ ਕਰੈਕਟਰ ਹੈ, ਮੇਨ ਨਾਇਕਾ ਹੈ ਜੱਸੋ, ਤਾਂ ਉਹਦੀ ਵੀ ਜਿਹੜੀ ਜ਼ਿੰਦਗੀ ਹੈ, ਬਚਪਨ ਹੈ, ਉਹ ਐਦਾਂ ਹੀ ਬੀਤਦਾ। ਫਿਰ ਹੌਲੀ ਹੌਲੀ ਉਹ ਆਪਣੇ ਨਾਨਕੇ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਉੱਥੇ ਗ੍ਰੈਜੂਏਸ਼ਨ ਕੰਪਲੀਟ ਕਰ ਰਹੀ ਹੁੰਦੀ ਹੈ ਤਾਂ ਮਾਮਾ ਉਹਦੇ ਲਾਲਚ ਦੇ ਵਿੱਚ ਆ ਕੇ ਇੱਕ ਕੈਨੇਡਾ ਦਾ ਰਿਸ਼ਤਾ ਉਹਨਾਂ ਕੋਲ ਆਉਂਦਾ ਹੈ ਤੇ ਉਹਦੇ ਨਾਲ ਪੱਕਾ ਕਰ ਦਿੱਤਾ ਜਾਂਦਾ ਹੈ। ਇਹ ਵੀ ਨਹੀਂ ਦੇਖਦੇ ਕਿ ਉਹ ਜਿਹੜਾ ਬਜ਼ੁਰਗ ਹੈ ਤੇ ਇਹ ਕੁੜੀ ਦੀ ਉਮਰ ਅਜੇ ਬਹੁਤ ਛੋਟੀ ਹੈ, ਪਰ ਉਹਨਾਂ ਨੂੰ ਇਹ ਲਾਲਚ ਸੀ ਵੀ ਇਹ ਕੈਨੇਡਾ ਪੱਕਾ ਨੇ ਤੇ ਇਹ ਸਾਡੇ ਵੀ ਮੁੰਡਿਆਂ ਨੂੰ ਉੱਥੇ ਲੈ ਜਾਣਗੇ। ਤਾਂ ਇਹ ਕੁੜੀ ਨੂੰ ਉੱਥੇ ਧੱਕ ਦਿੱਤਾ ਜਾਂਦਾ ਹੈ ਤੇ ਫਿਰ ਉਹੀ ਜਿਹੜੀ ਸੱਸ ਨੂੰਹ ਦਾ ਕਲੇਸ਼ ਹੈ, ਜਿਹੜੇ ਸੱਸ ਦੇ ਪਿੱਛੇ ਮੁੰਡਾ ਲੱਗ ਕੇ ਆਪਣੀ ਬਹੂ ਨੂੰ ਕੁੱਟਦਾ ਮਾਰਦਾ ਹੈ, ਤਾਂ ਉਹ ਸਾਰਾ ਚੀਜ਼ਾਂ ਇਹਦੇ ਵਿੱਚ ਬਿਆਨ ਕੀਤੀਆਂ ਗਈਆਂ ਨੇ। ਬਾਅਦ ਦੇ ਵਿੱਚ ਉਹਨਾਂ ਦਾ ਤਲਾਕ ਹੁੰਦਾ ਹੈ। ਤਲਾਕ ਤੋਂ ਬਾਅਦ ਦੀ ਜ਼ਿੰਦਗੀ ਉਹ ਕਿਵੇਂ ਸੋਸ਼ਲ ਮੀਡੀਆ ਤੇ ਜਿਹੜੇ ਸੋ ਕਾਲਡ ਬॉयਫ੍ਰੈਂਡ ਹੁੰਦੇ ਨੇ ਉਹਨਾਂ ਦਾ ਸ਼ਿਕਾਰ ਬਣਦੀ ਹੈ। 10-20 ਦਿਨ ਉਹ ਚੰਗੇ ਪਿਆਰ ਨਾਲ ਪੇਸ਼ ਆਉਂਦੇ ਨੇ, ਤਾਰੇ ਤੋੜਦੇ ਨੇ, ਉਸ ਤੋਂ ਬਾਅਦ ਉਹਦਾ ਦਿਲ ਤੋੜ ਕੇ ਚਲੇ ਜਾਂਦੇ ਨੇ। ਤਾਂ ਉਹਦੇ ਨਾਲ ਉੱਦਾਂ 2-3 ਵਾਰੀ ਹੁੰਦਾ। ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਆਪਾਂ ਆਮ ਹੀ ਸਮਾਜ ਦੇ ਵਿੱਚ ਦੇਖਦੇ ਹਾਂ ਤੇ ਹੋ ਰਹੀਆਂ ਨੇ। ਤਾਂ ਜਦੋਂ ਇੱਦਾਂ ਦੀ ਕਿਤਾਬ ਆਉਂਦੀ ਹੈ ਤਾਂ ਉਹ ਚਾਨਣ ਕਰਦੀ ਹੈ, ਉਹ ਇੱਕ ਰੋਸ਼ਨੀ ਪੇਸ਼ ਕਰਦੀ ਹੈ ਕਿ ਨਹੀਂ, ਆਪਾਂ ਨੂੰ ਕੰਟਰੋਲ ਕਰਨਾ ਚਾਹੀਦਾ ਹੈ, ਆਪਣੇ ਇਮੋਸ਼ਨ 'ਤੇ ਕੰਟਰੋਲ ਕਰਨਾ ਚਾਹੀਦਾ ਹੈ। ਕਿਉਂਕਿ ਜੋ ਪੰਜਾਬ ਦੀ ਔਰਤ ਹੈ, ਕੁੜੀ ਹੈ, ਜਾਂ ਕਹਿ ਦਈਏ ਭਾਰਤ ਦੀ ਹੈ, ਤਾਂ ਇਹ ਇਮੋਸ਼ਨ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਹੈ। ਇਹ ਜਲਦੀ ਹੀ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਹੈ, ਜਲਦੀ ਹੀ ਕਿਸੇ ਤੋਂ ਪ੍ਰਭਾਵਿਤ ਹੋ ਜਾਂਦੀ ਹੈ। ਇਸ ਨੂੰ ਛੱਡਣ ਦੇ ਲਈ ਬਹੁਤ ਟਾਈਮ ਲੱਗਦਾ ਹੈ, ਰਿਸ਼ਤੇ ਛੱਡਣ ਦੇ ਲਈ ਇਸ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਹੈ। ਤਾਂ ਉਹ ਸਾਰੀਆਂ ਚੀਜ਼ਾਂ ਨੇ, ਜੇ ਉਹ ਕੁੜੀ ਬਚਪਨ ਤੋਂ ਪੜ੍ਹੇਗੀ ਜਾਂ ਇੱਕ ਪੇਰੈਂਟਸ, ਤਾਂ ਮੈਨੂੰ ਕਈ ਵਾਰ ਲੱਗਦਾ ਹੁੰਦਾ ਕਿ ਬੱਚਿਆਂ ਦਾ ਕਸੂਰ ਨਹੀਂ ਹੁੰਦਾ, ਉਹ ਸਾਰਾ ਪਰਵਰਿਸ਼ ਦਾ ਬਹੁਤ ਜ਼ਿਆਦਾ ਹੱਥ ਹੁੰਦਾ ਇਸ ਦੇ ਵਿੱਚ। ਜਿਵੇਂ ਕਿ ਇਸ ਕਿਤਾਬ ਦੀ ਜੋ ਕਰੈਕਟਰ ਹੈ ਜੱਸੋ ਹੈ, ਜੇਕਰ ਉਸਦੀ ਪਰਵਰਿਸ਼ ਅੱਛੀ ਹੋਈ ਹੁੰਦੀ ਤਾਂ ਉਹ ਜਿਹੜੀਆਂ ਅਗਲੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਵੀ ਉਹ ਅੱਛੇ ਤਰੀਕੇ ਨਾਲ ਹੈਂਡਲ ਕਰ ਪਾਉਂਦੀ। ਪਰ ਜੇ ਉਹਦੀ ਪਰਵਰਿਸ਼ ਦੀ ਗੱਲ ਕਰੀਏ ਤਾਂ ਬਚਪਨ ਦੇ ਵਿੱਚ ਉਹਦੀ ਇੰਨੀਆਂ ਭਿਆਨਕ ਹਾਦਸੇ ਵਾਪਰਦੇ ਨੇ, ਜੋ ਕਿ ਮੈਂ ਇਸ ਵੀਡੀਓ ਦੇ ਵਿੱਚ ਨਹੀਂ ਦੱਸਾਂਗਾ, ਕਿਉਂਕਿ ਸਾਰੀ ਕਿਤਾਬ ਦਾ ਮੈਂ ਨਿਚੋੜ 2-4 ਮਿੰਟਾਂ ਦੇ ਵਿੱਚ ਨਹੀਂ ਦੱਸਣਾ ਚਾਹੁੰਦਾ, ਕਿਉਂਕਿ ਜਿਹੜੀ ਚੀਜ਼ ਆਪਾਂ ਨੂੰ ਪੜ੍ਹ ਕੇ ਮਹਿਸੂਸ ਹੁੰਦੀ ਹੈ, ਆਪਾਂ ਨੂੰ ਉਸ ਦੇ ਬਾਰੇ ਹੋਰ ਐਗਜ਼ਾਮਪਲਾਂ ਮਿਲਦੀਆਂ ਨੇ, ਫਿਰ ਆਪਣਾ ਜਿਹੜਾ ਦਿਮਾਗ ਹੈ ਉਸ ਦੀ ਕਲਪਨਾ ਕਰਦਾ ਹੈ, ਉਹ ਸਾਰੇ ਸੀਨ ਕ੍ਰੀਏਟ ਕਰਦਾ ਹੈ, ਤਾਂ ਉਹ ਚੀਜ਼ ਦਾ ਮਜ਼ਾ ਹੀ ਅਲੱਗ ਹੈ। ਇਹ 5 ਮਿੰਟਾਂ ਦੀ ਜੋ ਮੈਂ ਵੀਡੀਓ ਬਣਾ ਰਿਹਾ, ਇਸ ਦਾ ਮਕਸਦ ਇੰਨਾ ਹੀ ਹੈ ਕਿ ਤੁਹਾਨੂੰ ਕਿਤਾਬ ਖਰੀਦਣ ਤੋਂ ਪਹਿਲਾਂ ਪਤਾ ਹੋਵੇ ਕਿ ਇਸ ਕਿਤਾਬ ਦੇ ਵਿੱਚ ਕੀ ਹੈ, ਕਿ ਸਾਡੇ ਪੜ੍ਹਨ ਦੇ ਲਾਇਕ ਹੈਗੀਆਂ ਨੇ ਚੀਜ਼ਾਂ ਜਾਂ ਨਹੀਂ ਹੈਗੀਆਂ। ਤਾਂ ਜੇਕਰ ਗੱਲ ਕਰੀਏ ਇਸ ਦੀ ਲਿਖਣ ਸ਼ੈਲੀ ਦੀ, ਤਾਂ ਇਹ ਮੈਂ ਸ਼ੈਲੀ ਦੇ ਵਿੱਚ ਲਿਖੀ ਗਈ ਹੈ। ਜੋ ਜੱਸੋ ਹੈ ਉਹ ਆਪਣੀ ਸਾਰੀ ਕਹਾਣੀ ਆਪ ਬਿਆਨ ਕਰਦੀ ਹੈ ਮੈਂ ਸ਼ੈਲੀ ਦੇ ਵਿੱਚ, ਆਤਮ ਕਥਾ ਸ਼ੈਲੀ ਦੇ ਵਿੱਚ। ਤੇ ਇਸ ਦੀ ਜਿਹੜੀ ਸਪੀਡ ਹੈ ਉਹ ਐਦਾਂ ਲੱਗਦੀ ਹੈ ਕਿ ਜਿਵੇਂ ਆਪਾਂ ਨੂੰ ਕੋਈ ਕਹਾਣੀ ਸੁਣਾ ਰਿਹਾ ਹੋਵੇ। ਤਾਂ ਤੁਹਾਨੂੰ ਜੇ ਤੁਸੀਂ ਸਾਹਿਤ ਦੇ ਬਹੁਤ ਜ਼ਿਆਦਾ ਵੱਡੇ ਮੁਰੀਦ ਹੋ, ਤੁਹਾਨੂੰ ਲਿਖਣ ਸ਼ਬਦ, ਲਿਖਣ ਸ਼ੈਲੀ ਜਾਂ ਹੋਰ ਉੱਦਾਂ ਦੀ ਚੀਜ਼ਾਂ 'ਤੇ ਬਹੁਤ ਜ਼ਿਆਦਾ ਬਰੀਕੀ ਨਾਲ ਧਿਆਨ ਦਿੰਦੇ ਹੋ, ਤਾਂ ਸ਼ਾਇਦ ਤੁਹਾਨੂੰ ਕਿਤਾਬ ਹੈ ਜਿਹੜੀ ਨਿਰਾਸ਼ ਕਰ ਸਕਦੀ ਹੈ, ਕਿਉਂਕਿ ਇਹ ਇੱਦਾਂ ਲੱਗਦਾ ਕਿ ਪਹਿਲੀ ਲਾਈਨ ਦੇ ਵਿੱਚ, ਮੰਨ ਲਓ ਇੱਕ ਪੇਜ ਹੈ, ਪਹਿਲੀ ਲਾਈਨ ਦੇ ਵਿੱਚ ਪਹਿਲੀ ਪ੍ਰੈਗਨੈਂਸੀ ਹੋਈ ਹੈ, ਤਾਂ ਸ਼ਾਇਦ ਉਹੀ 10-15 ਲਾਈਨਾਂ ਤੋਂ ਬਾਅਦ ਜਾਂ ਦੂਜੇ ਪੇਜ 'ਤੇ ਉਹਦਾ ਦੂਜਾ ਬੱਚਾ ਵੀ ਦਿਖਾਇਆ ਗਿਆ। ਤਾਂ ਕਿਤਾਬ ਹੈ ਜਿਹੜੀ ਪੂਰੀ ਸਪੀਡ 'ਤੇ ਚੱਲਦੀ ਹੈ, ਜਿਵੇਂ ਆਪਾਂ ਨੂੰ ਕੋਈ ਸ਼ਾਰਟ ਦੇ ਵਿੱਚ ਕਹਾਣੀ ਦੱਸ ਰਿਹਾ ਹੁੰਦਾ ਹੈ, ਤੇ ਉਵੇਂ ਉਹ ਚੀਜ਼ ਲਿਖੀ ਹੋਈ ਹੈ, ਵਾਕ ਬਣਤਰ ਵੀ ਉੱਦਾਂ ਦੀ ਹੈ। ਤਾਂ ਇਹਨੂੰ ਮੈਂ ਭਾਸ਼ਾ ਦੀ ਕਿਤਾਬ ਦੀ ਥਾਂ 'ਤੇ ਬੋਲੀ ਦੀ ਕਿਤਾਬ ਜ਼ਿਆਦਾ ਕਹੂੰਗਾ ਕਿ ਇਹ ਕਿਤਾਬ ਜਿਹੜੀ ਬੋਲੀ ਦੇ ਵਿੱਚ ਲਿਖੀ ਗਈ ਹੈ, ਜਿਵੇਂ ਆਪਾਂ ਆਮ ਬੋਲਦੇ ਹਾਂ। ਤੇ ਕਿਤਾਬ ਬਹੁਤ ਅੱਛੀ ਲੱਗੀ। ਕੁੜੀਆਂ ਤੋਂ ਜ਼ਿਆਦਾ ਮੈਨੂੰ ਲੱਗਦਾ ਕਿ ਇੱਦਾਂ ਦੀਆਂ ਕਿਤਾਬਾਂ ਨੇ ਜਿਹੜੀਆਂ ਮੁੰਡਿਆਂ ਨੂੰ ਪੜ੍ਹਨੀਆਂ ਚਾਹੀਦੀਆਂ ਨੇ, ਕਿਉਂਕਿ ਕੁੜੀਆਂ ਨੂੰ ਤਾਂ ਇਹ ਕਿਤਾਬ ਪੜ੍ਹ ਕੇ ਆਪਣੇ ਤਸੀਹੇ ਹੀ ਯਾਦ ਆਉਂਦੇ ਨੇ ਕਿ ਯਾਰ ਮੈਂ ਵੀ ਇਹ ਚੀਜ਼ ਹੰਢਾਈ ਹੈ, ਮੇਰੇ ਨਾਲ ਵੀ ਬਹੁਤ ਜ਼ਿਆਦਾ ਭੇਦਭਾਵ ਹੋਇਆ, ਮੇਰੇ ਨਾਲ ਇੱਦਾਂ ਦੀਆਂ ਗੱਲਾਂ ਹੋਈਆਂ ਨੇ, ਮੇਰਾ ਬਚਪਨ ਨਾਲ ਮੈਚ ਕਰਦੀ ਹੈ ਸਟੋਰੀ, ਵਿਆਹ ਤੋਂ ਬਾਅਦ ਮੇਰੇ ਨਾਲ ਵੀ ਇੱਦਾਂ ਦਾ ਹੋਇਆ, ਤਾਂ ਉਹ ਰੋਣਗੀਆਂ, ਦੁਖੀ ਹੋਣਗੀਆਂ। ਤਾਂ ਉਹਦੇ ਨਾਲੋਂ ਜ਼ਿਆਦਾ ਜੇ ਇਹ ਕਿਤਾਬ ਨੂੰ ਮੁੰਡੇ ਪੜ੍ਹਨਗੇ, ਉਹਨਾਂ ਨੂੰ ਸਮਝ ਆਊਗੀ ਕਿ ਹਾਂ ਯਾਰ ਆਪਾਂ ਨੇ ਔਰਤ ਦੀ ਰਿਸਪੈਕਟ ਕਿਵੇਂ ਕਰਨੀ ਹੈ, ਉਹਨੂੰ ਕਿਵੇਂ ਵਿਚਾਰਾਂ ਦੀ ਆਜ਼ਾਦੀ ਦੇਣੀ ਹੈ, ਹੋਰ ਉੱਦਾਂ ਦੀਆਂ ਚੀਜ਼ਾਂ ਉਹਨਾਂ ਦੇ ਦਿਮਾਗ ਦੇ ਵਿੱਚ ਆਉਣਗੀਆਂ। ਕਿਉਂਕਿ ਔਰਤ ਨੂੰ ਠੀਕ ਕਰਨ ਦੀ ਜ਼ਰੂਰਤ ਨਹੀਂ ਹੈ ਇੱਥੇ, ਜਿਹੜਾ ਮਰਦ ਹੈ ਉਹਨੂੰ ਠੀਕ ਕਰਨ ਦੀ ਜ਼ਰੂਰਤ ਹੈ ਕਿ ਸਾਹਮਣੇ ਵਾਲਾ ਜੋ ਜੈਂਡਰ ਹੈ ਉਹ ਸਿਰਫ ਇੱਕ ਸੈਕਸ ਲਈ ਨਹੀਂ ਬਣਿਆ ਹੈਗਾ ਕਿ ਇੱਕ ਖਿਡੌਣਾ ਤੁਸੀਂ ਯੂਜ਼ ਕਰ ਲਿਆ, ਉਸ ਤੋਂ ਬਾਅਦ 4 ਦਿਨ ਦੀ ਚਾਂਦਨੀ ਨਾ ਫਿਰ ਹਨੇਰੀ ਰਾਤ ਆ। ਤਾਂ 4 ਕੁ ਦਿਨ ਉਹ ਗੱਲਾਂ ਵਧੀਆ ਲੱਗਦੀਆਂ ਨੇ ਕਿਸੇ ਨਾਲ ਕਰਨੀਆਂ, ਉਹਦਾ ਸਰੀਰ ਵਧੀਆ ਲੱਗਦਾ ਹੈ, ਪਰ ਉਹੀ ਜਦੋਂ ਆਪਣਾ ਥੋੜ੍ਹਾ ਟਾਈਮ ਪੈ ਜਾਂਦਾ ਰਿਸ਼ਤੇ ਨੂੰ, ਤਾਂ ਉਹਦੇ ਵਿੱਚ ਆਪਾਂ ਨੂੰ ਬਦਬੂ ਆਉਣ ਲੱਗ ਜਾਂਦੀ ਹੈ। ਤਾਂ ਇੱਦਾਂ ਦੀਆਂ ਗੱਲਾਂ ਤੋਂ ਆਪਾਂ ਨੂੰ ਗੁਰੇਜ਼ ਕਰਨੀ ਚਾਹੀਦੀ ਹੈ ਤੇ ਵਿਚਾਰਕ ਤੌਰ 'ਤੇ ਸਭ ਨੂੰ ਆਜ਼ਾਦੀ ਦੇਣੀ ਚਾਹੀਦੀ ਹੈ, ਜਿਵੇਂ ਕੋਈ ਵਿਚਰਨਾ ਚਾਹੁੰਦਾ, ਜਿੱਥੇ ਜਾਣਾ ਚਾਹੁੰਦਾ, ਜਿੱਥੇ ਰਹਿਣਾ ਚਾਹੁੰਦਾ, ਜੋ ਖਾਣਾ ਚਾਹੁੰਦਾ, ਜੋ ਪੀਣਾ ਚਾਹੁੰਦਾ, ਜੋ ਪਹਿਨਣਾ ਚਾਹੁੰਦਾ। ਤੇ ਇਹਦੇ ਵਿੱਚ ਮੇਰਾ ਇੱਕੇ ਮੰਨਣਾ ਹੁੰਦਾ ਕਿ ਜੇ ਤੁਸੀਂ ਸੁਸਾਇਟੀ ਦੇ ਵਿੱਚ ਕਿਸੇ ਦਾ ਦਿਲ ਨਹੀਂ ਦੁਖਾ ਰਹੇ ਡਾਇਰੈਕਟਲੀ, ਇਨਡਾਇਰੈਕਟਲੀ ਤਾਂ ਸਭ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀਆਂ ਨੇ। ਜੇ ਇੱਕ ਪਿੰਡ ਦੇ ਵਿੱਚ ਇੱਕ ਕੁੜੀ ਜਿੱਥੇ ਜੀਨ ਅਲਾਉਡ ਨਹੀਂ ਹੈਗੀ, ਜੀਨ ਪਾ ਲਏ ਤਾਂ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ। ਪਰ ਉਹ ਗੱਲ ਨਾਲ ਮੈਂ ਐਗਰੀ ਨਹੀਂ ਕਰਦਾ। ਇਨ ਦਾ ਸੈਂਸ, ਜਦੋਂ ਆਪਾਂ ਡਾਇਰੈਕਟਲੀ ਕਿਸੇ ਤੇ ਅਟੈਕ ਕਰਦੇ ਹਾਂ, ਕਿਸੇ ਨੂੰ ਮਾੜਾ ਚੰਗਾ ਬੋਲਦੇ ਹਾਂ, ਉਹ ਕਿਸੇ ਦਾ ਦਿਲ ਦੁਖਾਉਣਾ ਹੁੰਦਾ ਹੈ, ਨਾ ਕਿ ਜੇ ਤੁਸੀਂ ਨੇ ਕੋਈ ਸਹੀ ਪਹਿਨਿਆ ਹੋਇਆ, ਕੁਝ ਖਾ ਰਹੇ ਹੋ, ਪੀ ਰਹੇ ਹੋ, ਤਾਂ ਮੈਨੂੰ ਨਹੀਂ ਲੱਗਦਾ ਕਿ ਉੱਦਾਂ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ ਨੇ। ਤਾਂ ਕਿਤਾਬ ਅੱਛੀ ਹੈ, ਹਲਕੀ ਫੁਲਕੀ ਹੈ, ਨਵੇਂ ਪਾਠਕ ਬਹੁਤ ਹੀ ਸੋਹਣੇ ਤਰੀਕੇ ਨਾਲ ਪੜ੍ਹ ਸਕਦੇ ਨੇ, ਕਿਉਂਕਿ ਕਿਤਾਬ ਦੀ ਜਿਹੜੀ ਲੈਂਥ ਹੈ ਬਹੁਤ ਸ਼ੋਰਟ ਹੈ ਤੇ ਕਿਤਾਬ ਦੇ ਵਿੱਚ ਜਿਹੜੇ ਸ਼ਬਦ ਨੇ ਉਹ ਬਹੁਤ ਈਜ਼ੀ ਨੇ। ਕੋਈ ਗੁੰਝਲਦਾਰ ਗੱਲਾਂ ਨਹੀਂ ਕੀਤੀਆਂ ਹੋਈਆਂ, ਤੋੜ ਮਰੋੜ ਕੇ ਕਹਾਣੀਆਂ ਨਹੀਂ ਪੇਸ਼ ਕੀਤੀਆਂ ਹੋਈਆਂ। ਇੱਕ ਸਿੱਧੀ ਤੇ ਸਪਸ਼ਟ ਜੋ ਸਮਾਜ ਦੀ ਸਥਿਤੀ ਹੈ, ਇਸ ਕਿਤਾਬ ਦੇ ਵਿੱਚ ਪੇਸ਼ ਕੀਤੀ ਗਈ ਹੈ। ਤਾਂ ਮੈਂ ਇਹ ਕਿਤਾਬ ਰਿਕਮੈਂਡ ਕਰੂੰਗਾ ਕਿ ਇਸ ਕਿਤਾਬ ਨੂੰ ਜ਼ਰੂਰ ਪੜ੍ਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਜ਼ਿੰਦਗੀ ਜਿੰਦਾਬਾਦ।